ਚਾਹੋਗੇ ਜੋ 7 ਤਰੀਕ ਨੂੰ ਇੱਕ ਵੱਡਾ ਫੰਕਸ਼ਨ ਹੋਣ ਜਾ ਰਿਹਾ ਹੈ?
7 ਤਰੀਕ ਨੂੰ ਕੌਮਾਂਤਰੀ ਲੈਵਲ ਦੇ ਜਿਹੜੇ ਪੱਧਰ ਦੇ ਆਗੂ ਸਨ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ, ਔਰ CPIM ਦੇ ਬਹੁਤ ਲੰਮਾ ਸਮਾਂ ਜਨਰਲ ਸਕੱਤਰ ਰਹੇ ਔਰ ਦੇਸ਼ ਦੀ ਰਾਜਨੀਤੀ ਵਿੱਚ ਉਹਨਾਂ ਨੇ ਬੜੀ ਵੱਡੀ ਸਮੇਂ-ਸਮੇਂ ਦੇ ਉੱਤੇ ਜਦੋਂ ਦੇਸ਼ 'ਚ ਸੰਕਟ ਆਇਆ, ਆਪਣੀ ਵੱਡੀ ਭੂਮਿਕਾ ਅਦਾ ਕਰਦੇ ਰਹੇ ਆ ਉਹ। ਔਰ ਦੇਸ਼ ਅੰਦਰ ਧਰਮ ਨਿਰਪੱਖ, ਜਮਹੂਰੀ ਤੇ ਸੰਵਿਧਾਨਕ ਸੰਸਥਾਵਾਂ ਨੂੰ ਬਚਾਉਣ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਅਦਾ ਕੀਤੀ ਹੈ। ਤੇ 7 ਦਸੰਬਰ ਨੂੰ 17ਵੀਂ ਬਰਸੀ ਉਹਨਾਂ ਦੇ ਪਿੰਡ ਬੰਡਾਲਾ ਮੰਝਕੀ, ਜ਼ਿਲ੍ਹਾ ਜਲੰਧਰ ਵਿਖੇ ਮਨਾਈ ਜਾ ਰਹੀ ਹੈ।
ਬਡਾਲਾ?
ਬੰਡਾਲਾ, ਬੱਬੇ ਨੂੰ ਟਿੱਪੀ, ਡੱਡੇ ਨੂੰ ਕੱਲਾ, ਬੰਡਾਲਾ।
ਬੰਡਾਲਾ।
ਹਾਂ।
ਜਲੰਧਰ।
ਜ਼ਿਲ੍ਹਾ ਜਲੰਧਰ ਵਿਖੇ ਮਨਾਈ ਜਾ ਰਹੀ ਹੈ। ਇਸ ਵਿੱਚ ਕਿਊਬਾ ਦੇ ਰਾਜਦੂਤ ਮੁੱਖ ਮਹਿਮਾਨ ਹੋਣਗੇ ਤੇ CPIM ਦੇ ਜਨਰਲ ਸਕੱਤਰ ਕਾਮਰੇਡ MA baby.
MA General ਸਕੱਤਰ।
baby. ਹਾਂ, ਜਨਰਲ ਸਕੱਤਰ ਕੁੱਲ ਹਿੰਦ CPIM। Polit bureau member comrade Nilotpal Basu.
Baby ਦਾ ਪੂਰਾ ਨਾਮ ਕੀ ਦੱਸਿਆ ਤੁਸੀਂ?
ਔਰ comrade Nilotpal Basu, Polit bureau member CPIM। ਔਰ ਇਹਨਾਂ ਤੋਂ ਇਲਾਵਾ ਦੂਸਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਧਰਮ ਨਿਰਪੱਖ ਜਮਹੂਰੀ ਹੈਗੀਆਂ ਨੇ, ਉਹਨਾਂ ਦੇ ਆਗੂਆਂ ਨੂੰ ਵੀ ਉੱਥੇ ਬੁਲਾਇਆ ਹੈ, ਅਸੀਂ ਸੱਦਾ ਪੱਤਰ ਭੇਜਿਆ ਹੈ। ਉਹ 'ਚ CPI ਦੇ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਔਰ ਈਵਨ ਅਸੀਂ ਕਾਂਗਰਸ ਪਾਰਟੀ ਨੂੰ ਵੀ ਉਹਦੇ 'ਚ ਆਗੂਆਂ ਨੂੰ ਦਿੱਤਾ ਸੱਦਾ ਔਰ ਸੁਖਬੀਰ ਬਾਦਲ ਨੂੰ ਵੀ ਸੱਦਾ ਦਿੱਤਾ ਹੈ, ਗੱਲ ਵੀ ਹੋਈ ਆ ਉਹਨਾਂ ਨਾਲ। ਔਰ ਇਹ ਤਰ੍ਹਾਂ ਆਮ ਆਦਮੀ ਪਾਰਟੀ ਦੇ ਵੀ ਦਫ਼ਤਰ ਤੋਂ ਉਹਨਾਂ ਨੂੰ ਮੈਸੇਜ ਦਿੱਤਾ ਹੈ ਵੀ ਕੋਈ ਨੁਮਾਇੰਦਾ ਉਹਨਾਂ ਦਾ ਆਵੇ। ਸੋ ਇਹਦੇ ਵਿੱਚ ਜਿਹੜੀਆਂ ਫਿਰਕੂ ਵੰਡਵਾਦੀ ਜਾਂ ਸਮਾਜ ਨੂੰ ਧਰਮ ਦੇ ਨਾਂ ਤੇ ਤੋੜਨਾ ਚਾਹੁੰਦੀਆਂ, ਉਹਨਾਂ ਸ਼ਕਤੀਆਂ ਨੂੰ ਸੱਦਾ ਨਹੀਂ, ਬਾਕੀ ਨੂੰ ਅਸੀਂ ਸੱਦਾ ਦਿੱਤਾ ਹੈ। ਉਹ ਪੰਜਾਬ ਪੱਧਰ ਦਾ ਵੱਡਾ ਇਕੱਠ ਹੋਏਗਾ। ਉਸ ਸੰਬੰਧ 'ਚ ਅੱਜ ਇੱਥੇ ਆਏ ਹਾਂ ਔਰ ਕਿਊਬਾ ਦੀ ਜਿਹੜੀ ਕਾਮਰੇਡ ਸੁਰਜੀਤ ਵੇਲੇ ਸਹਾਇਤਾ ਹੋਈ ਸੀ, ਹੁਣ ਵੀ ਉਹਨਾਂ ਦੀ ਅਸੀਂ ਆਪਣੀ ਯਥਾ ਸ਼ਕਤੀ ਮੁਤਾਬਕ ਕਿਊਬਾ ਇਕਮੁੱਠਤਾ ਜਿਹੜਾ ਸਹਾਇਤਾ ਹੈ, ਉਹ ਦੇਣ ਦਾ ਯਤਨ ਕਰਾਂਗੇ ਅਸੀਂ, ਜਿੰਨੀ ਵੱਧ ਤੋਂ ਵੱਧ ਹੋ ਸਕੇ।
ਕਿਊਬਾ ਦੀ ਸਹਾਇਤਾ ਹੈ।
ਹਾਂ, ਉਸ ਲਈ ਕਿਉਂਕਿ ਇੱਕ ਉਹ ਸਮਾਂ ਸੀ ਜਦੋਂ ਕਿਊਬਾ ਨੂੰ ਚਾਰ ਚੁਫੇਰਿਓਂ 92 ਦੇ ਵਿੱਚ ਨਾਕੇਬੰਦੀ ਕਰ ਦਿੱਤੀ ਗਈ ਸੀ ਤੇ ਪੈਸੇ ਲੈ ਕੇ ਵੀ ਅਨਾਜ ਦੇਣ ਤੋਂ ਭਾਰਤ ਸਰਕਾਰ ਮੁਕਰ ਗਈ ਸੀ। ਤੇ ਉਸ ਵੇਲੇ ਫਿਰ ਭਾਰਤ ਵਿੱਚੋਂ ਕਣਕ ਇਕੱਠੀ ਕਰਕੇ ਪੰਜਾਬ ਵਿੱਚੋਂ ਵਿਸ਼ੇਸ਼ ਰੂਪ ਵਿੱਚ ਖੰਨੇ ਔਰ ਬਰਨਾਲਾ ਮੰਡੀਆਂ ਚੋਂ ਦੋ ਦੋ ਵੱਡੀਆਂ ਜਿਹੜੀਆਂ ਮਾਲ ਗੱਡੀਆਂ ਨੇ ਉਹ ਭਰ ਕੇ ਭੇਜੀਆਂ ਸਨ। ਤੇ ਫਿਰ ਸਮੁੰਦਰੀ ਜਹਾਜ਼ ਰਾਹੀਂ ਕਿਊਬਾ ਜਦੋਂ ਉਹ ਅਨਾਜ ਪਹੁੰਚਿਆ ਸੀ ਕਿਊਬਾ ਦੀ ਜਨਤਾ ਨੂੰ ਭੁੱਖੇ ਮਰਨ ਤੋਂ ਬਚਾਉਣ ਲਈ, ਤਾਂ ਉਸ ਵੇਲੇ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ ਜਿਹੜੇ ਉਸ ਵੇਲੇ ਜਨਰਲ ਸਕੱਤਰ ਸਨ ਔਰ ਫੀਡਲ ਕਾਸਟਰੋ ਜਿਹੜੇ ਰਾਸ਼ਟਰਪਤੀ ਵੀ ਸਨ, ਉੱਥੋਂ ਦੀ ਕਮਿਊਨਿਸਟ ਪਾਰਟੀ ਦੇ ਜਨਰਲ ਸਕੱਤਰ ਵੀ ਸਨ। ਫੀਡਲ ਕਾਸਟਰੋ ਪ੍ਰੈਜ਼ੀਡੈਂਟ। ਹਾਂ, ਫਿਰ ਉਹਨਾਂ ਨੇ ਅਸੀਂ ਐਮ.ਏ. ਬੇਬੀ ਵੀ ਉਹਨਾਂ ਦੇ ਨਾਲ ਗਏ ਸਨ, ਉਸ ਕਮੇਟੀ ਦੇ ਕਨਵੀਨਰ ਸਨ, ਉਸ ਵੇਲੇ ਰਾਜ ਸਭਾ ਦੇ ਮੈਂਬਰ ਸਨ। ਸੋ ਅਸੀਂ ਇਸ ਵੇਲੇ ਕਾਮਰੇਡ ਸੁਰਜੀਤ ਉਹਨਾਂ ਦੇ ਪਿੰਡ ਤੋਂ, ਔਰ ਉਹਨਾਂ ਨੇ ਮੰਨਿਆ ਕਿਊਬਾ ਨੇ ਵੀ ਸਾਡੇ ਇਨਕਲਾਬ ਦੀ ਸਾਡੇ ਉਹ ਰਾਖੀ ਜਿਹੜੀ ਕਰਦੇ ਰਹੇ ਆ ਔਰ ਹਮੇਸ਼ਾ ਸਾਡੀ ਮਦਦ ਕਰਦੇ ਰਹੇ ਆ, ਵੀ ਮੈਨੂੰ ਖੁਸ਼ੀ ਆ ਇਹ ਸੱਦਾ ਪ੍ਰਵਾਨ ਕਰਦਿਆਂ ਹੋਇਆਂ ਜਿਹੜਾ ਉਹਨਾਂ ਦੇ ਪਿੰਡ ਜਾ ਕੇ ਮੈਂ 17ਵੀਂ ਬਰਸੀ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਾਂਗਾ। ਇਹ ਪ੍ਰੀਸ਼ਦ ਚੋਣਾਂ ਦਾ ਸਵਾਲ ਹੈ। ਇੱਕ ਤਾਂ ਬਹੁਤ ਘੱਟ ਸਮਾਂ ਦਿੱਤਾ ਗਿਆ, ਪੋਲੀਟੀਕਲ ਪਾਰਟੀਆਂ ਨਾਲ ਵੀ ਕੋਈ ਸਲਾਹ ਮਸ਼ਵਰਾ ਨਹੀਂ, ਔਰ ਅਨਾਉਂਸਮੈਂਟ ਦਾ ਦਿਨ ਵੀ ਸੈਚਰਡੇ ਸੰਡੇ ਮਿੱਥਿਆ ਗਿਆ ਤਾਂ ਕਿ ਵੋਟਰ ਲਿਸਟਾਂ ਵੀ ਨਾ ਮਿਲਣ। ਤੇ ਅੱਜ ਤੋਂ ਮਤਲਬ ਜਿਹੜਾ ਹੈ ਕਾਗਜ਼ਾਂ ਦੀ ਨਾਮਜ਼ਦਗੀ ਭਰੀ ਜਾ ਰਹੀ ਹੈ। ਸੋ ਉਹਦੇ 'ਚ ਆਮ ਆਦਮੀ ਪਾਰਟੀ ਨੇ ਮਤਲਬ ਸਮੁੱਚੇ ਰੂਪ ਵਿੱਚ ਜਮਹੂਰੀਅਤ ਨੂੰ ਖਤਮ ਕਰਨ ਵਾਸਤੇ ਪਹਿਲੀਆਂ ਚੋਣਾਂ ਵੀ ਜਿਹੜੀਆਂ ਲੋਕਲ ਬਾਡੀ ਦੀਆਂ ਹੋਈਆਂ, ਚਾਹੇ ਨਗਰ ਪਾਲਿਕਾ ਦੀਆਂ, ਨਗਰ ਨਿਗਮਾਂ ਦੀਆਂ, ਨਗਰ ਕੌਂਸਲਾਂ ਦੀਆਂ, ਉਹਨਾਂ ਵਿੱਚ ਵੀ ਇਹ ਧੱਕੇਸ਼ਾਹੀ, ਪੰਚਾਇਤਾਂ ਦੀਆਂ ਚੋਣਾਂ ਹੋਈਆਂ ਤਦ ਵੀ ਧੱਕੇਸ਼ਾਹੀ, ਤੇ ਹੁਣ ਇਹ ਵੀ ਪੰਚਾਇਤੀ ਡਿਪਾਰਟਮੈਂਟ ਦੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣ ਹੋਣ ਜਾ ਰਹੀ ਹੈ। ਸੋ ਅਸੀਂ ਇਹ ਤੈਅ ਕੀਤਾ, CPI ਨਾਲ ਵੀ ਗੱਲਬਾਤ ਕੀਤੀ ਆ ਖੱਬੀਆਂ ਪਾਰਟੀਆਂ ਨੇ ਆਪਸ ਵਿੱਚ ਹੀ, ਵੀ ਅਸੀਂ ਧਰਮ ਨਿਰਪੱਖ ਜਮਹੂਰੀ ਤੇ ਜਿਹੜੇ ਇਮਾਨਦਾਰ ਅਗਾਂਹ ਵਧੂ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਜਿਤਾਉਣ ਵਾਸਤੇ ਔਰ ਜਿੱਥੇ ਅਸੀਂ ਲੜ ਰਹੇ ਹਾਂ ਤਾਂ ਉਹਦੇ ਲਈ ਕੋਸ਼ਿਸ਼ ਕਰਾਂਗੇ। ਕੁਝ ਥਾਵਾਂ ਤੇ ਅਸੀਂ ਸਿੰਬਲ ਤੇ ਵੀ ਇਲੈਕਸ਼ਨ ਲੜ ਰਹੇ ਹਾਂ, ਜਿੰਨੀ ਕੁ ਤਿਆਰੀ ਹੋਈ ਹੈ ਇੰਨੇ ਛੋਟੇ ਸਮੇਂ ਦੇ ਅੰਦਰ, ਤੇ ਕੁਝ ਥਾਵਾਂ ਤੇ ਬਿਨਾਂ ਸਿੰਬਲ ਤੋਂ ਵੀ ਸਾਥੀ ਲੜ ਪਾਉਣਗੇ। ਔਰ ਉਹਦੇ ਲਈ ਅਸੀਂ ਇਹ ਕਿਹਾ ਵੀ ਜਿਹੜੀਆਂ ਇੰਡੀਆ ਬਲਾਕ ਦੀਆਂ ਧਿਰਾਂ ਨੇ ਪੰਜਾਬ ਦੇ ਅੰਦਰ, ਉਹਨਾਂ ਨਾਲ ਐਡਜਸਟਮੈਂਟ ਹੋ ਸਕਦੀ ਹੈ। ਪੰਜਾਬ ਦੇ ਸੰਦਰਭ ਵਿੱਚ ਅਸੀਂ ਇਹ ਨਿਸ਼ਚਾ ਕੀਤਾ ਹੈ ਵੀ ਜਿਹੜੇ ਵੰਡਵਾਦੀ, ਵੱਖਵਾਦੀ, ਫਿਰਕੂ ਧਿਰਾਂ ਨੇ ਉਹਨਾਂ ਨਾਲ ਕਿਸੇ ਕਿਸਮ ਦਾ ਕੋਈ ਲੈਣ ਦੇਣ ਨਹੀਂ ਹੋ ਸਕਦਾ। RSS BJP ਦਾ ਜਿਹੜਾ ਹੈ ਮਾਮਲਾ, ਉਹਦੇ ਨਾਲ ਵੀ ਕੋਈ ਸਾਡਾ ਨਹੀਂ ਕਿਸੇ ਕਿਸਮ ਦਾ ਹੋ ਸਕਦਾ ਹੈ। ਸੋ ਅਸੀਂ ਆਪਣੀ ਗੱਲ ਵੀ ਕਹਿਣ ਦਾ ਯਤਨ ਕਰਾਂਗੇ ਔਰ ਜਿਹੜਾ ਜਮਹੂਰੀਅਤ ਨੂੰ ਕੁਚਲ ਦੇਣ ਦਾ ਯਤਨ ਕੀਤਾ ਗਿਆ ਹੈ ਇਸ ਸਰਕਾਰ ਵੱਲੋਂ। ਹੁਣ ਪੰਜਾਬ ਦੇ ਅੰਦਰ ਲਗਾਤਾਰ ਜਿਹੜਾ ਫਿਰਕੂ ਵੰਡਵਾਦੀ ਸ਼ਕਤੀਆਂ ਵੀ ਆਪਣਾ ਸਿਰ ਚੁੱਕ ਰਹੀਆਂ ਨੇ। ਨਾਲ ਨਾਲ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਹਾਲਤ ਆ, ਉਹ ਜ਼ਿਆਦਾ ਮਤਲਬ ਤਰਸਯੋਗ ਹੈ, ਕਿਉਂਕਿ ਲੋਕੀ ਹੁਣ ਸੁਰੱਖਿਆ ਦਾ ਭਰੋਸਾ ਨਹੀਂ ਕਰ ਰਹੇ ਇਸ ਤੋਂ। ਹਰ ਰੋਜ਼ ਕਤਲ, ਗਾਰਤ, ਗੁੰਡਾਗਰਦੀ, ਲੁੱਟਾਂ ਖੋਹਾਂ, ਇਹ ਸਾਰਾ ਕੁਝ ਆਮ ਵਰਤਾਰਾ ਹੋ ਗਿਆ ਪੰਜਾਬ ਦੇ ਅੰਦਰ। ਭ੍ਰਿਸ਼ਟਾਚਾਰ ਜਿਹੜਾ ਉਹ ਹੱਦਾਂ ਬੰਨੇ ਟੱਪ ਗਿਆ, ਭ੍ਰਿਸ਼ਟਾਚਾਰ ਮਤਲਬ ਸਿਖਰਾਂ ਛੂਹ ਗਿਆ ਹੈ। ਸੋ ਇਸ ਤਰ੍ਹਾਂ ਦਾ ਸਾਰਾ ਮੈਟਰ ਲੰਮੇ ਸਮੇਂ ਤੋਂ ਜਿਹੜਾ ਅਸੀਂ ਦੇਖਣ ਜਾ ਰਹੇ ਹਾਂ। ਪੰਜਾਬ ਦੇ ਅੰਦਰ ਅਸੀਂ ਸਮੂਹ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਕੋਈ ਇਸ ਸਰਕਾਰ ਦੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ, ਭ੍ਰਿਸ਼ਟਾਚਾਰ ਔਰ ਜਿਹੜਾ ਅਮਨ ਕਾਨੂੰਨ ਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਪਛੜ ਚੁੱਕੀ ਆ, ਨਸ਼ੇ ਬਾਦਸਤੂਰ ਜਾਰੀ ਨੇ, ਮੌਤਾਂ ਹੋ ਰਹੀਆਂ ਨੇ, ਇਹਨਾਂ ਸਾਰਿਆਂ ਇਸ਼ੂਆਂ ਦੇ ਉੱਤੇ ਕਮਿਊਨਿਸਟ ਪਾਰਟੀ ਮਾਰਕਸਵਾਦੀ ਜਾਂ ਖੱਬੀਆਂ ਧਿਰਾਂ ਜਿਹੜੀਆਂ ਨੇ, ਉਹ ਸਰਕਾਰ ਦੇ ਖਿਲਾਫ ਇੱਕ ਯੋਜਨਾਬੱਧ ਤਰੀਕੇ ਨਾਲ ਅਸੀਂ ਨਵੇਂ ਸਾਲ ਦੇ ਅੰਦਰ ਇੱਕ ਸੰਘਰਸ਼ ਦੀ ਜਿਹੜੀ ਰੂਪਰੇਖਾ ਤਿਆਰ ਕਰਾਂਗੇ।